ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ। ਆਹ ਵਿਖਾਉਂਦੇ ਆ ਜੀ ਅੱਜ ਸਾਡਾ ਸੌਰੀ, Zindagi zindabad ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ ਜੀ। ਤੁਹਾਡੇ ਕਮੈਂਟ ਵੀ ਬਹੁਤ ਸੋਹਣੇ ਆ, ਤੁਹਾਡੇ ਕਮੈਂਟਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਕਮੈਂਟ ਆਉਂਦੇ ਆ, ਬਹੁਤ ਸੁਝਾਅ ਨੇ ਭੈਣਾਂ ਦੇ, ਭਰਾਵਾਂ ਦੇ। ਤੇ ਆਹ ਬੱਚੇ ਸਾਡੇ ਨਾਲ, ਅੱਜ ਅਸੀਂ ਲੇਟ ਹੋ ਗਏ ਤੇ ਆਹ ਬੱਚੇ ਹੈਲਪ ਕਰਾ ਰਹੇ ਆ। ਉਹ ਬੇਟੀ ਭਾਂਡੇ ਧੋ ਰਹੀ ਹੈ ਤੇ ਆਹ ਮੇਰੀ ਵਾਈਫ ਸਬਜ਼ੀ ਬਣਾ ਰਹੇ ਆ। ਅੱਜ ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ। ਹਾਂ ਬੇਟਾ। ਥੋੜ੍ਹਾ ਜਿਹਾ ਛਾਣ ਦੇ, ਥੋੜ੍ਹਾ ਜਿਹਾ। ਛਾਣ ਦੇ, ਛਾਣ ਦੇ। ਬੱਚੇ ਵਿਚਾਰੇ ਬਹੁਤ ਹੈਲਪ ਕਰਾਉਂਦੇ ਆ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਅਸੀਂ ਰਲ ਮਿਲ ਕੇ ਕੰਮ ਕਰੀ ਜਾਂਦੇ ਹਾਂ ਅੱਜ।
ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੱਚੇ ਬਹੁਤ ਹੈਲਪ ਕਰਾ ਰਹੇ।
ਹੁਣ ਮੈਂ ਆਟਾ ਗੁੰਨ੍ਹਦੀ ਹਾਂ। ਸੁਬਾਹ ਸਕੂਲ ਜਾਣਗੇ ਬੱਚੇ, ਤਾਂ ਕਰਕੇ।
ਅੱਗੇ ਤਕਰੀਬਨ 5:15 ਵਜੇ ਲੇਟ ਨੂੰ ਖਾਣ ਨੂੰ ਹੋ ਜਾਂਦੇ ਨੇ ਤੇ ਅੱਜ 5:20 ਹੋਣ ਵਾਲੇ ਆ ਨਾ। ਦਾਲ ਬਣ ਗਈ?
ਹਾਂ, ਬਸ ਥੋੜ੍ਹੀ ਜਿਹੀ ਰਹਿ ਗਈ ਕਸਰ, ਥੋੜ੍ਹੀ ਜਿਹੀ ਰਿੱਝਣਾ। ਇੱਕ ਅੱਜ ਗੈਸ ਮੁੱਕ ਗਿਆ, ਤੁਸੀਂ ਹੈ ਨਹੀਂ ਸੀ ਘਰੇ, ਗੈਸ ਖਤਮ ਹੋ ਗਿਆ ਸੀ।
ਤੇ ਤੂੰ ਆਪ ਹੀ ਚੱਕ ਕੇ ਲਾ ਲੈਣਾ ਸੀ ਥੱਲੇ ਕਰਕੇ, ਆਪ ਉੱਤੇ ਉਧਰ ਦੀ ਵੀ ਲਾ ਲੈਣਾ ਸੀ। ਫੱਟੀ ਰਹਿ ਗਿਆ, ਲਾ ਤਾਂ ਲੈਣਗੇ, ਐ ਤਾਂ ਕੋਈ ਖਾਸ ਓਏ ਐ ਤਾਂ ਕੋਈ ਖਾਸ ਗੱਲ ਨਹੀਂ। ਥੱਲੇ ਨੀਵਾਂ ਹੀ ਹੈ, ਇਹ ਤਾਂ ਕਿੰਨਾ ਕੁ ਨੀਵਾਂ ਰਹਿ ਜਾਂਦਾ ਥੱਲੇ? ਆਹ ਤਾਂ ਬਰਾਬਰ ਹੀ ਆ ਜਾਂਦਾ ਮੇਰੇ ਸ਼ੱਕ ਤਕਰੀਬਨ।
ਹੂੰ।
ਅੱਜ ਖਾਲੀ ਕਰਤਾ ਜੀ। ਇਹ ਅੱਜ ਇਹ ਲੱਗਾ ਸੀਗਾ ਕਦੋਂ ਦਾ?
1 ਤਰੀਕ ਦਾ ਲੱਗਿਆ ਸੀ।
1 ਦਸੰਬਰ ਦਾ ਲੱਗਿਆ ਸੀ।
ਹੂੰ।
ਤੇ ਅੱਜ 7 ਹੋ ਗਈ।
ਹੂੰ।
ਤੇ ਇੱਕ ਮਹੀਨਾ ਤੇ 8 ਦਿਨ ਹੀ ਕੱਢੇ।
ਹੂੰ।
ਤੇ ਫੇਰ ਵੀ ਤਕੜਾ ਹੀ ਰਹਿ ਗਿਆ। ਆ ਜੀ ਅਸੀਂ ਇੱਕ ਐਡਵਾਂਸ ਰੱਖਦੇ ਹੀ ਰੱਖਦੇ ਆ ਭਰ ਕੇ, ਕਈ ਵਾਰੀ ਪਤਾ ਕੋਈ ਨਹੀਂ ਕਦੋਂ ਲੋੜ ਪੈ ਜਾਣੀ ਹੈ। ਬਾਕੀ ਸਾਡਾ ਚੇਤਾ ਥੋੜ੍ਹਾ ਜਿਹਾ ਛੇਤੀ ਭੁੱਲ ਜਾਂਦਾ, ਇਸ ਕਰਕੇ ਵੀ ਅਸੀਂ ਇੱਕ ਐਡਵਾਂਸ ਰੱਖੀ ਦਾ ਹੀ ਹੈ। ਆ ਸਾਗ ਬਣਾਉਣ ਦੀ ਸਕੀਮ ਕਰਦੇ ਸੀ, ਅਜੇ ਪਤਾ ਨਹੀਂ ਕਿੱਡੇ ਕੁ ਬਣੂਗੀ।
ਨਹੀਂ, ਕੱਲ੍ਹ ਨੂੰ ਲੈ ਕੇ ਆਓ, ਸਾਗ ਧਰਾਂਗੇ ਤੇ 2-3 ਦਿਨ ਕੱਢਾਂਗੇ। 2 ਦਿਨ ਤਾਂ ਕੱਢਾਂਗੇ ਹੀ।
ਵਧੀਆ ਵਧੀਆ। ਹਾਂਜੀ, ਤੁਹਾਡੇ ਬਹੁਤ ਵਧੀਆ ਹੀ ਕਮੈਂਟ ਆਉਂਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਹੋਰ ਤੁਸੀਂ ਠੀਕ ਠਾਕ ਹੋ? ਦੇਸਾਂ ਵਿਦੇਸਾਂ 'ਚ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਨਾ ਜੀ। ਬਾਕੀ ਅਸੀਂ ਹੁਣ ਕੱਲ੍ਹ ਤੋਂ ਥੋੜ੍ਹਾ ਬਲੌਗ ਵਧਾਵਾਂਗੇ, ਅੱਜ ਥੋੜ੍ਹਾ ਜਿਹਾ ਕੰਮ ਸੀਗਾ, ਥੋੜ੍ਹਾ ਜਿਹਾ ਕਰਕੇ ਲੇਟ ਹੋ ਗਏ। ਤੇ ਕੱਲ੍ਹ ਤੋਂ ਅਸੀਂ ਬਲੌਗ ਪੂਰਾ 10 ਮਿੰਟ ਤੱਕ, 11 ਮਿੰਟ ਤੱਕ ਬਣਾਵਾਂਗੇ, ਠੀਕ ਹੈ ਜੀ। ਬਾਕੀ ਬੱਚੇ ਰੌਲਾ ਬਾਹਲਾ ਪਾਉਂਦੇ, ਇੱਦਾਂ ਕਰਕੇ ਫਿਰ ਗੱਲ ਦੀ ਸਮਝ ਜਿਹੀ ਘੱਟ ਆਉਂਦੀ ਹੈ। ਸੋ ਇਸ ਕਰਕੇ ਅਸੀਂ ਇੱਥੋਂ ਬਲੌਗ the and ਕਰਦੇ ਹਾਂ ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਆ ਕੇ ਤੁਹਾਨੂੰ ਹਾਜ਼ਰ ਹੋਵਾਂਗੇ।